Gabruu T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਗੋਰਿਆਂ ਨੂੰ ਲੱਗਦੀ ਜ਼ਮੀਨ ਜੱਟ ਦੀ ਅਠਾਰਾਂ ਅਕਤੂਬਰ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਤੇ ਮੇਰੇ ਨਾਲ ਹੈ ਜੀ ਸਾਡੇ ਸਟਾਰ Gabruu। ਸੋ ਉਹਨਾਂ ਦਾ ਸਵਾਗਤ ਕਰਦੇ ਆ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਆ। ਸਤਿ ਸ਼੍ਰੀ ਅਕਾਲ ਅਰਮਾਨ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ।
ਸੋ ਕਿਵੇਂ ਹੋ?
ਮੈਂ ਠੀਕ ਠਾਕ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ। ਸੋ ਫਿਲਮ ਪਹਿਲਾਂ ਤਾਂ ਮੁੰਡਾ ਸਾਊਥ ਹੋਲ ਦਾ ਤੇ ਹੁਣ ਗੋਰਿਆਂ ਨਾਲ ਜ਼ਮੀਨ ਹੀ ਲਾ ਕੇ ਬਹਿ ਗਿਆ ਜੱਟ ਹੈ।
ਹਾਂਜੀ ਹਾਂਜੀ, ਬੜਾ ਵਧੀਆ ਲੱਗ ਰਿਹਾ ਜੀ। ਔਰ ਮੁੰਡਾ ਸਾਊਥ ਹਾਲ ਨੂੰ ਪਿਆਰ ਦੇਣ ਵਾਸਤੇ, ਉਹਦੇ 'ਚ ਮੇਰਾ ਕੰਮ ਨੂੰ ਇੱਕ ਵੀ ਰਿਵਿਊ ਦੇਣ ਵਾਸਤੇ ਵੀ ਯਾਰ ਮੁੰਡੇ ਠੀਕ ਕੀਤਾ ਕੰਮ, ਕਿਉਂਕਿ ਉਹ ਜਿਹੜੇ ਸ ਸੁਨੇਹੇ ਜਾਂ ਕਮੈਂਟ ਸਾਨੂੰ ਪਹੁੰਚੇ, ਸਾਡੀ ਸਾਡੀ ਟੀਮ ਨੂੰ ਪਹੁੰਚੇ ਕਿ ਮੁੰਡੇ ਨੇ ਕੰਮ ਠੀਕ ਕੀਤਾ ਯਾਰ, ਤਾਂ ਮੈਨੂੰ ਲੱਗਦਾ ਉਹਨਾਂ ਕਰਕੇ ਮੈਨੂੰ ਅਗਲੀ ਫਿਲਮ ਮਿਲੀ। ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸੁੱਖ ਸੰਘੇੜੇ ਬਾਈ ਜੀ ਦਾ, ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਫਿਲਮ 'ਚ ਕੰਮ ਕਰਨ ਦਾ, ਔਰ ਬੜਾ ਵਧੀਆ ਲੱਗ ਰਿਹਾ ਜੀ ਦੁਬਾਰਾ।
ਅੱਛਾ, ਜਦੋਂ ਪਹਿਲਾਂ ਫਿਲਮ ਕੀਤੀ ਸੀ ਤੇ ਹੁਣ ਫਿਲਮ ਕੀਤੀ ਹੈ ਤਾਂ ਜਿਹੜੀਆਂ ਪਹਿਲਾਂ ਗਲਤੀਆਂ ਨਾ ਐਕਟਰ ਨੂੰ ਪਤਾ ਲੱਗ ਜਾਂਦੀਆਂ ਕਿ ਮੈਂ ਆਹ ਚੀਜ਼ ਨੂੰ ਇੱਦਾਂ ਕਰ ਸਕਦਾ ਸੀ, ਉਹ ਚੀਜ਼ ਹੁਣ ਇੰਪਰੂਵ ਕੀਤੀ ਤੁਸੀਂ ਆਪਣੇ ਆਪ ਦੇ ਵਿੱਚ?
ਮੈਂ ਉਹੀ ਕਹਿੰਦਾ, ਹਰ ਹਰ ਬੰਦਾ ਨਾ ਰੋਜ਼ ਕੁਛ ਨਾ ਕੁਛ ਸਿੱਖਦਾ ਗਾ। ਪਿਛਲੀ ਵਾਰ ਮੈਨੂੰ ਜਮਾਂ ਰੌ ਸੀ, ਮੈਨੂੰ ਪਤਾ ਹੀ ਨਹੀਂ ਸੀ ਕੁਛ ਵੀ, ਅੱਛਾ ਐ ਕੈਮਰਾ ਓਕੇ, ਵੀ ਗਾਣਿਆਂ ਦਾ ਸ਼ੂਟ ਅਸੀਂ ਡਿਫਰੈਂਟ ਤਰੀਕੇ ਨਾਲ ਕਰਦੇ ਹਾਂ, ਇਹਦੇ ਵਿੱਚ ਹੁਣ ਡਾਇਲੋਗ ਹੈ, ਅੱਛਾ ਮੇਰਾ ਪੁਆਇੰਟ ਆਫ ਵਿਊ ਲੱਗੂਗਾ ਜੀ ਇਹਦਾ, ਟੂ ਸ਼ਾਟ ਬਣਾ ਲਓ, ਥ੍ਰੀ ਸ਼ਾਟ ਬਣਾ ਲਓ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹੋ ਜਿਹਾ ਕੁਛ ਵੀ ਹੁੰਦਾ, ਵੀ ਅੱਛਾ ਇੱਦਾਂ ਦੀ ਗੱਲਬਾਤ ਹੁੰਦੀ ਹੈ। ਹੁਣ ਇਸ ਵਾਰ ਥੋੜ੍ਹਾ ਜਿਹਾ ਉਹ ਚੀਜ਼ ਦਾ ਪਤਾ ਸੀਗਾ, ਪਰ ਮੈਂ ਗਿਆ ਫਿਰ ਰੌ ਹੀ ਸੀਗਾ, ਇਹ ਦਿਮਾਗ 'ਚ ਰੱਖ ਕੇ ਨਹੀਂ ਗਿਆ ਵੀ ਪਿਛਲੀ ਫਿਲਮ ਤੂੰ ਕਰ ਲਈ ਅਤੇ ਲੋਕਾਂ ਨੇ ਕਹਿ ਤਾ ਤੇਰਾ ਕੰਮ ਬਹੁਤ ਘੈਂਟ ਆ, ਵੀ ਉਹ ਦਿਮਾਗ 'ਚ ਰੱਖ ਕੇ ਉਹ ਮੈਂ ਪਹਿਲੀ ਕੱਢ ਕੇ ਇੰਡੀਆ ਛੱਡ ਗਿਆ ਸੀ ਵੀ ਨਹੀਂ, ਦੁਬਾਰੇ ਫਿਰ ਜੇ ਮੈਨੂੰ ਮੇਰਾ ਡਾਇਰੈਕਟਰ ਗਾਲਾਂ ਕੱਢੂਗਾ ਨਾ ਵੀ ਇਹ ਤੇਰਾ ਕੰਮ ਵਧੀਆ ਨਹੀਂ ਹੈਗਾ, ਤੂੰ ਆਹ ਦੁਬਾਰੇ ਕਰ, ਹੈ ਨਾ, ਮੈਂ ਕਰੂੰਗਾ, ਉਹਦੇ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਹਾਂਜੀ
ਸੋ ਇਹ ਟੀਮ ਜਿਹੜੀ ਆ ਤੁਹਾਡੇ ਲਈ ਨਵੀਂ ਨਹੀਂ ਸੀਗੀ ਤੇ ਜਦੋਂ ਅਸੀਂ ਉਸੇ ਟੀਮ ਦੇ ਨਾਲ ਦੁਬਾਰਾ ਕੰਮ ਕਰਦੇ ਹਾਂ, ਬਾਰ-ਬਾਰ ਕੰਮ ਕਰਦੇ ਹਾਂ ਨਾ, ਤਾਂ ਸਾਡੇ ਲਈ ਇੱਕ ਕੰਫਰਟ ਜ਼ੋਨ ਬਣ ਜਾਂਦਾ। ਤੇ ਕਦੇ ਇੱਦਾਂ ਹੋਇਆ ਕਿ ਤੁਸੀਂ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ ਤਾਂ ਮਤਲਬ ਤੁਸੀਂ ਮਤਲਬ ਬੇਝਿਜਕ ਹੋ ਕੇ ਕਹਿ ਦਿੱਤਾ ਕਿ ਬਾਈ ਮੈਂ ਇਹ ਚੀਜ਼ ਇੱਦਾਂ ਕਰਨਾ ਚਾਹੁੰਦਾ?
ਹਾਂਜੀ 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 ਉਹ ਸ਼ੁਰੂ ਤੋਂ ਹੀ ਮੁੰਡਾ ਸਾਊਥ ਹਾਲ ਦੇ ਵਿੱਚ ਵੀ ਇੱਦਾਂ ਹੀ ਸੀਗਾ ਕੰਮ, ਕਿਉਂਕਿ ਸਾਡੇ ਸੈੱਟ 'ਤੇ ਅਸੀਂ ਇਹ ਨਹੀਂ ਹੈਗਾ ਬਹੁਤ ਪ੍ਰੋਫੈਸ਼ਨਲ ਜਾਂ ਵੀ ਆਰਟਿਸਟ ਆ ਗਏ ਜਾਂ ਡਾਇਰੈਕਟਰ ਆ ਗਏ, ਨੋ, ਅਸੀਂ ਸ਼ੁਰੂ ਤੋਂ ਹੀ ਇਹਨਾਂ ਪਿਆਰ ਦੇ ਇੱਕ ਸੈੱਟ 'ਤੇ ਬਣਾ ਕੇ ਰੱਖਿਆ ਸੀ ਵੀ ਕੋਈ ਬੰਦਾ ਵੀ, ਕੋਈ ਵੀ, ਈਵਨ ਮੈਂ ਕਹਿੰਦਾ ਸਾਡੇ ਕੋਈ ਲਾਈਟਮੈਨ ਕਵੇ ਭਈਆ ਇਹ ਐਸੇ ਕਰ ਲਓ, ਐਸੇ ਕਰ ਲਓ, ਅੱਛਾ ਲੱਗੇਗਾ, ਅਸੀਂ ਉਹਦੀ ਵੀ ਸਲਾਹ ਲੈਂਦੇ ਵੀ ਹਾਂ ਯਾਰ ਵੀ ਠੀਕ, ਤੇ ਤੈਨੂੰ ਲੱਗ ਰਿਹਾ ਮੇ ਵੀ ਅਸੀਂ ਸੋਚੀ ਐਟਲੀਸਟ ਵੀ ਇੱਦਾਂ ਕਰ ਸਕਦੇ ਆ, ਮੈਂ ਉਹ ਫਿਲਮ ਦੇ ਨਾਲ ਕਨੈਕਟ ਹੋ ਰਿਹਾ ਨਹੀਂ ਹੋ ਰਿਹਾ ਬਾਅਦ ਦੀ ਗੱਲ ਹੈ। ਸੋ ਸਾਰਿਆਂ ਦੇ ਰਿਵਿਊ ਲਏ ਜਾਂਦੇ ਸੀ, ਮੈਂ ਮੇਰਾ ਵੀ ਜੇ ਮੈਨੂੰ ਲੱਗਦਾ ਸੀ ਵੀ ਕੁਛ ਨਾ ਕੁਛ ਵੀਰੇ ਆਪਾਂ ਇੱਦਾਂ ਕਰ ਲਈਏ, ਸੋ ਉਹਦੀ ਪੂਰੀ ਰਿਸਪੈਕਟ ਕੀਤੀ ਜਾਂਦੀ ਸੀਗੀ ਅਤੇ ਅਸੀਂ ਉਹਨੂੰ ਸੁਣਦੇ ਸੀ। ਜੇ ਉਹ ਜਿਹੜੇ ਰਿਵਿਊ ਜਿਹੜਾ ਹੈਗਾ ਸੀ ਉਹਦਾ ਲੈਣ ਵਾਲਾ ਹੁੰਦਾ ਸੀ ਤਾਂ ਲੈ ਲੈਂਦੇ ਸੀ, ਨਹੀਂ ਕਹਿੰਦੇ ਵੀ ਨਹੀਂ ਇੱਦਾਂ ਨਹੀਂ ਹੈਗਾ ਅੱਗੋਂ।
ਜਦੋਂ ਨਾ ਆਪਣੇ ਮਾਪੇ ਨਾਲ ਖੜ੍ਹੇ ਹੋਣ ਨਾ ਤਾਂ ਹੌਸਲਾ ਦੁੱਗਣਾ ਹੋ ਜਾਂਦਾ। ਤੁਹਾਡੇ ਫਾਦਰ ਸਾਹਿਬ ਪਿਛਲੀ ਫਿਲਮ ਦੇ ਵਿੱਚ ਵੀ ਤੁਹਾਡੇ ਅੰਗ ਸੰਗ ਰਹੇ, ਇਸ ਵਾਰੀ ਵੀ ਉਹ ਤੁਹਾਡੇ ਨਾਲ ਹੈ। ਅੱਜ ਉਹਨਾਂ ਨੇ ਤੁਹਾਡਾ ਟ੍ਰੇਲਰ ਵੇਖਿਆ, ਸੋ ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ, ਤੇ ਜਦੋਂ ਬਾਪੂ ਵੱਲੋਂ ਕੰਪਲੀਮੈਂਟ ਮਿਲਦਾ ਤਾਂ ਕੀ ਮਹਿਸੂਸ ਕਰਦੇ ਹੋ?
ਮੈਂ ਉਹੀ ਕਹਿਣਾ ਵੀ ਬੱਚੇ ਨੂੰ ਸਪੋਰਟ ਕਰਨ ਵਾਸਤੇ ਹਰ ਮਾਪਿਆ ਉਹਦੇ ਨਾਲ ਜਿੱਥੇ ਖੜ੍ਹ ਸਕਦਾ ਕਰਦਾ, ਕਿਉਂਕਿ ਉਹਨਾਂ ਦਾ ਇਹੀ ਹੁੰਦਾ ਵੀ ਸਾਡਾ ਜਵਾਕ ਕਾਮਯਾਬ ਹੋ ਜਾਏ, ਜਵਾਕ ਸਾਡਾ ਖੁਸ਼ ਰਹੇ, ਹੈ ਨਾ। ਸੋ ਅੱਜ ਮੇਰੇ ਫਾਦਰ ਸਾਹਿਬ ਨੇ ਮੈਨੂੰ ਟ੍ਰੇਲਰ ਦੇਖ ਕੇ, ਪਹਿਲਾਂ ਨਹੀਂ ਦੇਖਿਆ ਸੀ ਉਹਨਾਂ ਨੇ ਟ੍ਰੇਲਰ 'ਚ ਇੱਥੇ ਹੀ ਦੇਖਿਆ ਆ ਕੇ, ਅਤੇ ਉਹਨਾਂ ਨੂੰ ਬਹੁਤ ਵਧੀਆ ਲੱਗਿਆ, ਮੈਨੂੰ ਮੈਨੂੰ ਚੰਗਾ ਲੱਗਦਾ। ਔਰ ਮੈਨੂੰ ਲੱਗਦਾ ਵੀ ਹਰ ਜਿਹੜਾ ਮੁੰਡਾ ਜਾਂ ਕੁੜੀ ਬੈਠੀ ਇਸ ਗੱਲ ਮੇਰੀ ਸੁਣ ਰਹੀ ਹੈ, ਉਹ ਕਨੈਕਟ ਕਰ ਸਕਦੇ ਵੀ ਜਦੋਂ ਅਸੀਂ ਜ਼ਿੰਦਗੀ 'ਚ ਕੋਈ ਵੀ ਕੋਈ ਵੀ ਚਾਹੇ ਛੋਟੀ ਜਿਹੀ ਚੀਜ਼, ਛੋਟੀ ਜਿਹੀ ਅਚੀਵਮੈਂਟ ਹੋਵੇ ਕੋਈ ਵੀ ਅਸੀਂ ਕਰਦੇ ਹਾਂ, ਸਾਡੇ ਮਾਪੇ ਕਿੰਨਾ ਖੁਸ਼ ਹੁੰਦੇ ਆ ਅਤੇ ਸਾਨੂੰ ਉਹਨਾਂ ਦੀ ਖੁਸ਼ੀ ਦੇਖ ਕੇ ਕਿੰਨੀ ਖੁਸ਼ੀ ਮਿਲਦੀ ਆ, ਹੈ ਨਾ। ਅਤੇ ਔਰ ਮੈਨੂੰ ਬਹੁਤ ਵਧੀਆ ਲੱਗ ਰਿਹਾ, ਮੈਂ ਬਹੁਤ ਖੁਸ਼ ਹਾਂ ਜੀ ਔਰ ਬਹੁਤ ਥੈਂਕਫੁਲ ਹਾਂ, ਬਹੁਤ ਗ੍ਰੇਟਫੁਲ ਹਾਂ ਰੱਬ ਦਾ ਕਿ ਮੈਨੂੰ ਮੌਕਾ ਮਿਲ ਰਿਹਾ ਅਤੇ ਮੈਂ ਆਪਦੇ ਪੇਰੈਂਟਸ ਨੂੰ ਪ੍ਰਾਊਡ ਕਰ ਰਿਹਾ।
ਅੱਛਾ, ਪ੍ਰੈਸ ਕਾਨਫਰੰਸ ਵਿੱਚ ਨਾ ਤੁਹਾਡੀ ਤੇ ਸੋਹੀ ਸਰ ਦੀ ਆਪਸ 'ਚ ਕੋਈ ਗੱਲ ਚੱਲ ਰਹੀ ਸੀ, ਉਹ ਕੀ ਚੱਲ ਰਿਹਾ ਸੀ?
ਉਹ ਨਹੀਂ ਨਹੀਂ ਨਹੀਂ, ਉਹ ਕੋਈ ਕੁਛ ਨਹੀਂ ਸੀ। ਉਹ ਅਸਲ 'ਚ ਨਾ ਕਈ ਵਾਰ ਹੁਣ ਮੈਂ ਕੀ ਕਹਾਂ, ਉਹ ਸਾਡੀ ਪਰਸਨਲ ਗੱਲ ਚੱਲਦੀ ਸੀ ਕੋਈ। ਸੋਹੀ ਸਾਹਿਬ ਕਹਿੰਦੇ ਵੀ ਹੁਣ ਉਹਨਾਂ ਨੂੰ ਕੋਈ ਨਾਂ ਚੇਤਾ ਨਹੀਂ ਆ ਰਿਹਾ ਸੀ ਅਸਲ ਦੇ ਵਿੱਚ, ਚਾਹੇ ਉਹ ਨਾਲ ਹੀ ਬੈਠਾ ਸੀ ਬੰਦਾ, ਚਾਹੇ ਕਈ ਵਾਰ ਆਂਦਾ ਤੇਰਾ ਨਾਂ ਕੀ ਹੈ, ਮੈਂ ਕੰਨ 'ਚ ਬੈਠ ਸੋਹੀ ਸਾਹਿਬ ਆ ਸੋਹੀ ਸਾਹਿਬ ਸੋਹੀ ਸਾਹਿਬ, ਨਹੀਂ ਪਤਾ ਲੱਗ ਰਿਹਾ, ਮੈਂ ਪਤਾ ਲੱਗ ਨਹੀਂ ਲੱਗਿਆ, ਫੋਨ 'ਤੇ ਲਿਖ ਕੇ ਹਾਂ ਹੁਣ ਠੀਕ ਹੈ, ਹੁਣ ਠੀਕ ਹੈ, ਠੀਕ ਹੈ। ਉਹ ਸੋ ਇੱਦਾਂ ਸੀ ਉਹ ਸਾਡਾ ਬੌਂਡ ਥੋੜ੍ਹਾ ਤੁਸੀਂ ਦੇਖਿਆ ਹੋਊਗਾ ਉਹਦੇ ਪ੍ਰੈਸ ਕਾਨਫਰੰਸ ਸੀ, ਇੱਦਾਂ ਹੀ ਅਸੀਂ ਫਿਲਮ ਸ਼ੂਟ ਕੀਤੀ ਆ ਪੂਰਾ ਆਨੰਦ ਮਾਣ ਕੇ। ਪਹਿਲਾਂ ਡਰ ਜਿਹਾ ਲੱਗਦਾ ਸੀ ਵੀ ਸੋਹੀ ਸਾਹਿਬ ਬੜੇ ਸੀਨੀਅਰ ਨੇ ਕਿ ਵੀ ਅਸੀਂ ਵੀ ਕਿਵੇਂ ਹੈ ਨਾ ਵੀ ਕੋਈ ਚੀਜ਼ ਬੁਰੀ ਨਾ ਲੱਗ ਜਾਏ ਉਹਨਾਂ ਨੂੰ, ਪਰ ਫਿਰ ਤਾਂ ਅਸੀਂ ਯਾਰ ਬੇਲੀਆਂ ਵਾਲਾ ਕੰਮ ਹੋ ਗਿਆ ਸਾਡਾ ਪੂਰੇ, ਮਤਲਬ ਇਕੱਲੇ ਮੇਰੇ ਨਾਲ ਨਹੀਂ, ਸਾਰਿਆਂ ਨਾਲ ਹੀ, ਚਾਹੇ ਸੁੱਖਵੀਰ ਨਾਲ ਹੈ ਨਾ, ਭੰਗੂ ਮੈਡਮ ਦਾ, ਸੁ ਸੋਹੀ ਸਾਹਿਬ ਦਾ, ਸੋ ਘੈਂਟ ਰਿਹਾ ਕੰਮ ਵਧੀਆ।
ਸੋ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ ਫਿਲਮ ਦੇ ਰਿਲੇਟਡ?
ਅਸੀਂ ਫਿਲਮ ਬਣਾਈ ਹੈ ਜੀ ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ। ਇਹਦੇ ਵਿੱਚ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਬਾਹਰਲੀ ਮੁਲਕਾਂ ਦੇ ਵਿੱਚ ਵਿੱਚ ਜਾ ਕੇ ਅਸੀਂ ਖੇਤੀ ਵੀ ਇੱਕ ਕਿੱਤਾ ਅਪਣਾ ਸਕਦੇ ਹਾਂ। ਸੋ ਇਹ ਨਹੀਂ ਹੈਗਾ ਵੀ ਅਸੀਂ ਪੰਜਾਬ ਤੋਂ ਖੇਤੀ ਜੇ ਚਲੇ ਗਏ ਤਾਂ ਖੇਤੀ ਸਾਡੇ ਤੋਂ ਦੂਰ ਹੋ ਗਈ, ਨਹੀਂ, ਅਸੀਂ ਉੱਥੇ ਜਾ ਕੇ ਵੀ ਖੇਤੀ ਕਰ ਸਕਦੇ ਅਤੇ ਕਾਮਯਾਬ ਹੋ ਸਕਦੇ ਹਾਂ। ਸੋ ਉੱਥੇ ਗੋਰਿਆਂ ਦੇ ਨਾਲ ਵੱਟ ਸਾਂਝੀ ਹੁੰਦੀ ਹੈ ਅਤੇ ਉੱਥੇ ਕੀ ਟਸਲ ਚੱਲਦੀ ਹੈ, ਕੀ ਉੱਥੇ ਹਾਸੀਆਂ ਖੇਡੀਆਂ ਹੁੰਦੀਆਂ ਨੇ, ਤੁਹਾਨੂੰ ਫਿਲਮ 'ਚ ਦੇਖਣ ਨੂੰ ਮਿਲ ਗਈ ਮਿਲਣਗੀਆਂ। ਔਰ ਅਠਾਰਾਂ ਅਕਤੂਬਰ ਨੂੰ ਸਾਡੀ ਫਿਲਮ ਦੇਖਣ ਜ਼ਰੂਰ ਜਾਇਓ, ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ।
Thank you so much and all the very best.
Thank you so much.
Thank you ਜੀ। ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।